ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਧੰਨ ਗੁਰੂ ਰਾਮਦਾਸ ਸਾਰੇ ਬਖਸ਼ਣ ਤੇ ਚੜ੍ਹਦੀ ਕਲਾ ਵਿੱਚ। ਲਓ ਜੀ, ਲਾਈਵ ਸ਼ੁਰੂ। ਅਗਰ ਫ੍ਰੀ ਹੋ ਗਏ ਹੋ ਤਾਂ ਆ ਜਾਓ, ਕਿਉਂਕਿ ਹੁਣੇ ਪਹਿਲਾਂ ਫਰੈਂਡ ਹਟੀ ਸੀ ਲਾਈਵ। ਅਜੇ ਉਹ ਲਾਈਵ ਹੀ ਆ ਮੀਨਜ਼ ਮੇਰੇ ਹਿਸਾਬ ਨਾਲ ਤਾਂ। ਤੇ ਮੈਂ ਦੋ ਚਾਰ ਚੈਟ ਕਰਕੇ ਉਹਨਾਂ ਨਾਲ ਤੇ ਫਿਰ ਮੈਂ, ਕਿਉਂ ਮੈਂ ਥੱਕੀ ਪਈ ਅੱਜ, ਤੇ ਮੈਂ ਸੋਚਿਆ ਵੀ ਮੈਂ ਫਿਰ ਇਸ ਤੋਂ ਬਾਅਦ ਮੈਂ ਵੀ ਸੌਣਾ ਗਾ ਛੇਤੀ ਅੱਜ, ਹਨਾ। ਤੇ ਹੋਰ ਕਿੱਦਾਂ ਹੋ ਤੁਸੀਂ ਸਾਰੇ? ਠੀਕ ਠਾਕ ਹੋ? ਅਗਰ ਫ੍ਰੀ ਹੋ ਗਏ ਹੋ ਤੇ ਆ ਜਾਓ। ਖਾਣਾ ਖੁਣਾ ਖਾ ਲਿਆ? ਝੱਟ ਤਾਂ ਪੰਜ ਦਸ ਮਿੰਟ, ਵੀਹ ਮਿੰਟ ਗੱਲਾਂ ਕਰ ਲੈਂਦੇ। ਪੰਜ, ਦਸ, ਪੰਦਰਾਂ ਤੇ ਵੀਹ, ਥਰਟੀ ਫਾਈਵ ਮਿੰਟ ਹੋ ਗਏ। ਤੇ ਹੋਰ ਦੱਸੋ, ਮੌਸਮ ਕਿੱਥੇ ਕਿੱਥੇ ਕਿਵੇਂ ਆ? ਬਹੁਤ ਮਾੜਾ ਹਾਲ ਆ ਮੌਸਮ ਦਾ ਤਾਂ। ਸਰਸੇ ਵਿੱਚ ਇੰਨਾ ਕੁ ਜ਼ਿਆਦਾ ਮੀਂਹ, ਇੰਨਾ ਕੁ ਜ਼ਿਆਦਾ ਮੀਂਹ ਕੱਲ੍ਹ ਦਾ ਹੀ ਪਈ ਜਾਂਦਾ। ਤੇ ਇੱਕ ਜਗ੍ਹਾ ਪਿੰਡ ਆ ਉੱਡਾਂ ਦੇ ਨੇੜੇ ਆਂਦੇ, ਉੱਥੇ ਇਨਵਰਟਰ ਫਟ ਗਿਆ ਬਿਜਲੀ ਦੇ ਨਾਲ। ਬਿਜਲੀ ਡਿੱਗੀ, ਇਨਵਰਟਰ ਫਟ ਗਿਆ। ਇੰਨਾ ਕੁ ਮਾੜਾ ਹਾਲ ਹੈ ਨਾ ਪਰਮਾਤਮਾ। ਉੱਧਰੋਂ ਹੜ੍ਹ ਪੀੜਤਾਂ ਵਾਲੇ ਵਿਚਾਰੇ ਹੈ ਨਾ ਕਿਵੇਂ ਘਰੋਂ ਬੇਘਰ ਹੋਏ ਫਿਰਦੇ। ਮੀਂਹ ਫੇਰ ਵੀ ਨਹੀਂ ਰੁਕਣੋਂ ਹਟਦਾ। ਰੱਬ ਕਰੋਪ ਹੋਇਆ ਪਿਆ, ਪਤਾ ਨਹੀਂ ਕਾਹਦੇ ਤੋਂ ਹੈ ਨਾ। ਇੰਨਾ ਇੰਨਾ ਚਾਹੀਦਾ ਨਹੀਂ ਗਾ ਹੈ ਨਾ ਵਿਚਾਰੀ ਦੁਨੀਆ। ਚਲੋ ਕੀ ਕਹਿ ਕਰ ਸਕਦੇ। ਕਹਿੰਦੇ ਕੁਛ ਦੁਨੀਆ ਨੇ ਵੀ ਪਹਿਲਾਂ, ਲੋਕਾਂ ਨੇ ਵੀ ਰੱਬ ਨੂੰ ਟੱਬ ਦੱਸ ਰੱਖਿਆ ਸੀਗਾ, ਤੇ ਰੱਬ ਹੁਣ ਆਪਦੇ ਰੰਗ ਦਿਖਾਈ ਜਾਂਦਾ ਪਰਮਾਤਮਾ, ਕਿ ਨਹੀਂ? ਤੇ ਬਾਕੀ ਚਲੋ ਜੋ ਵਾਹਿਗੁਰੂ ਨੇ ਕਰਨਾ, ਉਹਨੇ ਆਪ ਹੀ ਕਰਨਾ। ਆਪਣੇ ਤੋਂ ਨਾ ਤਾਂ ਉਹਨੇ ਪੁੱਛਣਾ ਤੇ ਨਾ ਹੀ ਆਪਾਂ ਨੂੰ ਦੱਸਣਾ ਹੈ ਤੇ ਨਾ ਹੀ ਆਪਾਂ ਆਪਾਂ ਉਹਨੂੰ ਰੋਕ ਸਕਦੇ। ਆਪਾਂ ਕੌਣ ਹੁੰਦੇ ਰੋਕਣ ਵਾਲੇ? ਤੇ ਹੋਰ ਦੱਸੋ ਤੁਸੀਂ ਕਿੱਦਾਂ ਹੋ ਸਾਰੇ? ਕਿੱਥੇ ਕਿੱਥੇ ਮੌਸਮ ਖਰਾਬ? ਸਾਡੇ ਤਾਂ ਮੰਡੀ ਪਾਣੀ ਨਾਲ ਭਰੀ ਪਈ ਹੈ। ਢਾਈ ਤਿੰਨ ਕੁ ਵਜੇ ਅੱਜ ਕੁਛ ਨੈੱਟ ਵੀ ਨਹੀਂ ਚੰਗਾ ਹੈਗਾ। ਹੋਰ ਦੱਸੋ ਕਿਵੇਂ? ਆਹ ਬੀਪੀ ਵਾਲੀ ਮਸ਼ੀਨ ਦਿਖਾਵਾਂ ਤੁਹਾਨੂੰ। ਵੈਸੇ ਤਾਂ ਸਾਰਿਆਂ ਦੇ ਘਰੇ ਹੁੰਦੀ ਆ। ਇਹ ਨਾਂ ਦੀ ਮਸ਼ੀਨ ਆ, ਇਹ ਚੱਲਦੀ ਨਹੀਂ। ਜਦ ਇਹਨੂੰ ਉੱਤੇ ਬੰਨ੍ਹ ਲਈਦਾ ਜਦੋਂ ਬਾਂਹ ਤੇ, ਤੇ ਉਹ ਫੁੱਸ ਫੁੱਸ ਜੀ ਕਰੀਦੀ, ਮੀਨ ਚ ਵੀ ਪੰਪ ਮਾਰੀਦਾ ਹਨਾ, ਫੁੱਲ ਜਾਂਦੀ। ਤੇ ਫਿਰ ਇਹ ਬਾਅਦ ਵਿੱਚ ਉਹ ਹੋ ਜਾਂਦੀ, ਇਹ ਆਟੋਮੈਟਿਕਲੀ ਬੰਦ ਹੋ ਜਾਂਦੀ, ਚੱਲਦੀ ਨਹੀਂ ਅੱਗੇ ਵੀ, ਦਿਖਾਉਂਦੀ ਨਹੀਂ ਗੀ ਕਿੰਨਾ ਬੀ ਪੀ, ਹਾਰਟ ਬੀਟ ਕਿੰਨੀ ਇਹਦੀ, ਪਲਸ ਕਿੰਨਾ ਇਹਦਾ।
ਕੁਛ ਵੀ ਨਹੀਂ ਦਿਖਾਉਂਦੀ, ਵੀ ਕੋਈ ਚੀਜ਼ ਵੀ ਨਹੀਂ ਸ਼ੋਅ ਕਰਦੀ, ਸਾਫ਼ ਹੀ ਹੋ ਜਾਂਦੀ। ਅਤੇ ਇਹ ਉਹ ਭਾਈ ਨੂੰ ਵਿਖਾਈ ਅਤੇ ਭਾਈ ਕਹਿੰਦਾ ਵੀ ਪਹਿਲਾਂ ਤਾਂ ਕਹਿ ਦਿੰਦੇ, ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜਦੋਂ ਆਪਾਂ ਚੀਜ਼ ਕੋਈ ਵੀ ਖਰੀਦਦੇ ਹਾਂ, ਕਹਿ ਦਿੰਦੇ ਗਰੰਟੀ ਆ, ਹੈ ਨਾ, ਅਤੇ ਗਰੰਟੀ ਇਹਦੀ ਕਾਹਦੀ ਹੈ ਫਿਰ ਜਦੋਂ ਇਹ ਇਹਦਾ ਕੁਛ ਉਹ ਹੀ ਨਹੀਂ ਹੋਇਆ ਗਾ, ਇਹ ਚੱਲੀ ਨਹੀਂ ਗੀ। ਅਤੇ ਕਹਿੰਦੇ ਇਹ ਪਿੱਛੋਂ ਵੀ ਪ੍ਰੋਬਲਮਾਂ ਹੁੰਦੀਆਂ, ਫਿਰ ਅਸੀਂ ਵਾਪਸ ਤਾਂ ਉਹ ਨਹੀਂ ਕਰ ਸਕਦੇ, ਇਹ ਵੋ ਕਹਿ ਕੇ ਅਤੇ ਭਾਈ ਨੇ ਟਾਲ ਕੇ ਅਤੇ ਮੋੜਤਾ ਸਾਨੂੰ। ਦੇਖੋ ਤੁਸੀਂ ਮਸ਼ੀਨ ਦਾ ਵੀ ਮਸ਼ੀਨ ਨਾਂ ਦੀ ਹੈ, ਡੱਬੇ 'ਚ ਹੀ ਪਾ ਕੇ ਰੱਖੀ ਹੋਈ। ਇਹਨੂੰ ਜਦੋਂ ਜੀਅ ਕਰਦਾ ਬੰਨ੍ਹ ਕੇ ਚੈੱਕ ਕਰ ਲਈਦਾ ਵੀ ਚੱਲ ਚੱਲੇਗੀ ਕਿ ਨਹੀਂ ਚੱਲੇਗੀ, ਫਿਰ ਨਹੀਂ ਚੱਲਦੀ ਫਿਰ ਡੱਬੇ 'ਚ ਪਾ ਕੇ ਰੱਖ ਦਈਦੀ। ਇਹ ਹਾਲ ਆ। ਹੋਰ ਦੱਸੋ ਤੁਸੀਂ? ਅੱਜ ਵਾਲਾ ਮੀਂਹ ਤਾਂ ਕਹਿੰਦੇ ਬਹੁਤ ਜ਼ਿਆਦਾ, ਸਾਰੇ ਘੱਗਰ ਤਾਂ ਐਂ ਕੰਨੀਆਂ 'ਤੇ ਲੱਗਿਆ ਪਿਆ, ਐਂ ਲੱਗਦਾ ਜਿਵੇਂ ਸੜਕ ਦੇ ਉੱਤੇ ਦੀ ਪਾਣੀ ਆ ਜਾਊਗਾ। ਵੈਸੇ ਤਾਂ ਟੁੱਟ ਵੀ ਗਿਆ ਹਰਿਆਣੇ 'ਚ ਦੋ ਤਿੰਨਾਂ ਥਾਵਾਂ 'ਤੇ ਕਹਿੰਦੇ, ਅਤੇ ਪਰ ਬੰਨ੍ਹਿਆ ਨਹੀਂ ਜਾਂਦਾ ਹੁਣ ਬੰਨ ਉਹਦਾ, ਆਂਹਦੇ ਗੱਟੇ ਗੁੱਟੇ ਲਾ ਕੇ ਬੰਨੂਗੇ। ਅਤੇ ਪਰ ਬਹੁਤ ਮਾੜਾ ਹਾਲ ਆ, ਹੈ ਨਾ। ਪਾਣੀ ਨੇ ਬਹੁਤ ਹੀ ਬਰਬਾਦੀ ਕਰਤੀ, ਪਸ਼ੂ ਪੰਛੀ ਹੈ ਨਾ, ਬੇਜ਼ਬਾਨ। ਚੱਲ ਬੰਦਾ ਤਾਂ ਕੁਛ ਬੋਲ ਕੇ ਦੱਸਦਾ ਹੈ ਨਾ, ਨਾ ਛੋਟੇ ਬੱਚੇ ਬੋਲ ਕੇ ਦੱਸ ਸਕਦੇ, ਨਾ ਪਸ਼ੂ ਦੱਸ ਸਕਦੇ ਹੈ ਨਾ। ਜਿਹੜੀਆਂ ਇੰਨੀਆਂ ਮੱਝਾਂ ਪਾਕਿਸਤਾਨ ਵਿੱਚ ਵੜ ਗਈਆਂ, ਵਿਚਾਰੀਆਂ ਰੁੜ ਗਈਆਂ, ਬੱਚੇ ਰੁੜੇ ਫਿਰਦੇ ਹੈ ਨਾ। ਬਹੁਤ ਨੁਕਸਾਨ ਕੀਤਾ। ਪਰਮਾਤਮਾ ਤੂੰ ਹੀ ਹੈ, ਸੱਚੀ ਗੱਲ ਤੂੰ ਹੀ ਤੂੰ ਹੈ ਹੈ ਨਾ, ਤੂੰ ਹੀ ਕੁਛ ਕਰ ਸਕਦਾ ਹੁਣ ਤਾਂ ਦੁਨੀਆ ਵਾਸਤੇ। ਹੁਣ ਤਾਂ ਨੱਥ ਵੀ ਚੜ੍ਹਾਤੀ ਕਹਿੰਦੇ ਉਹਨਾਂ ਨੇ, ਨੱਥ ਵੀ ਅਤੇ ਚੂੜਾ ਵੀ। ਸਾਡੇ ਟੀ ਵੀ ਦੀ ਆਵਾਜ਼ ਦੇਖੋ ਤੁਸੀਂ ਕਿੰਨੀ ਚੱਲਦੀ ਹੈ। ਹੋਰ ਆ ਜਾਓ ਭਾਈ ਜੇ ਕੋਈ ਫ੍ਰੀ ਹੋ ਗਏ ਹੋ ਤਾਂ। ਅਸੀਂ ਇੰਨੇ ਤਾਂ ਨਹੀਂ ਮਾੜੇ ਗੇ, ਸਾਡੀ ਲਾਈਵ ਵਿੱਚ ਤੁਸੀਂ ਆਉਂਦੇ ਹੋ, ਨਾ ਲਾਈਕ ਕਰਦੇ ਹੋ, ਨਾ ਚੈਟ ਕਰਦੇ ਹੋ। ਪਲੀਜ਼ ਕਰ ਦਿਆ ਕਰੋ ਨਾ, ਐਂ ਕਾਹਤੋਂ ਕਰਦੇ ਹੋ? ਲਾਈਕ ਕਰ ਦਿਆ ਕਰੋ, ਚੈਟ ਕਰ ਦਿਆ ਕਰੋ, ਕੋਈ ਹਾਲ ਚਾਲ ਪੁੱਛ ਲਿਆ ਕਰੋ, ਅਸੀਂ ਕੁਛ ਦੱਸ ਦਿਆ ਕਰੀਏ। ਇੱਦਾਂ ਨਾ ਕਰਿਆ ਕਰੋ ਪਲੀਜ਼। ਅਸੀਂ ਵੀ ਤੁਹਾਡੇ ਫਰੈਂਡ ਆ, ਦੋਸਤ ਆ, ਚੰਗੇ ਨਹੀਂ ਮਾੜੇ ਸਹੀ। ਚਲੋ ਤੁਹਾਡੀ ਮਰਜ਼ੀ ਆ, ਅਸੀਂ ਸੀਰੀਅਸਲੀ ਨਹੀਂ, ਸੀਰੀਅਸ ਨਹੀਂ ਲੈਂਦੇ ਹੁੰਦੇ। ਕੋਈ ਗੱਲ ਨਹੀਂ, ਸਾਰੇ ਹੀ ਫਰੈਂਡ ਆ ਆਪਣੇ, ਸਾਰੇ ਹੀ ਆਪਾਂ ਦੋਸਤ ਆ ਇੱਕ ਦੂਜੇ ਦੇ, ਸਾਰੇ ਹੀ ਆਪਾਂ ਉਹ ਆ।
ਹੋਰ ਕੋਈ ਗੱਲਬਾਤ ਬਾਈ? ਅੱਜ ਮੈਨੂੰ ਲੱਗਦਾ ਜਿਹੜੇ ਮੇਰੇ ਖਾਸ ਰੋਜ਼ ਫਰੈਂਡ ਆਉਂਦੇ ਆ ਨਾ ਲਾਈਵ ਦੇ ਵਿੱਚ ਪੰਜ ਛੇ, ਉਹ ਹਜੇ ਫ੍ਰੀ ਨਹੀਂ ਹੋਏ, ਮੌਸਮ ਦੇ ਕਾਰਨ ਕੋਈ ਦਿੱਕਤ ਆ ਗਈ ਉਹਨਾਂ ਨੂੰ, ਤਾਂ ਕਰਕੇ। ਵਾਹਿਗੁਰੂ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਦੋ ਸੀਰੀਅਲ ਲੱਗੇ ਨਵੇਂ, ਉਹ ਮੰਮੀ ਦੇਖਦੀ ਆ। ਬਹੁਤ ਸੋਹਣੇ ਆ ਵੈਸੇ, ਸੈਡ ਜਿਹੀਆਂ ਸਟੋਰੀਆਂ ਐ, ਨਿੱਕੀਆਂ ਕੁੜੀਆਂ ਤੋਂ ਲੈ ਕੇ ਵੱਡੇ ਹੋਣ ਤੱਕ ਦੀਆਂ। ਮੀਂਹ ਪੈਣ ਕਰਕੇ ਨਾ ਕੋਈ ਕੰਮ ਕੋਈ ਕੰਮ ਵੀ ਨਹੀਂ ਹੁੰਦੇ ਗੇ। ਨਾ ਕਿਸੇ ਪਾਸੇ ਬੰਦਾ ਜਾ ਸਕਦਾ, ਨਾ ਆ ਸਕਦਾ।
ਦਸ ਮਿੰਟ ਹੋ ਗਏ ਹੁਣ, ਦਸ ਮਿੰਟ ਰਹਿ ਗਏ ਅਗਲੇ। ਮੇਰੇ ਮੇਰੇ ਅੱਜ ਆਏ ਨਹੀਂ ਵਿਚਾਰੇ ਨਾ, ਪਤਾ ਨਹੀਂ ਕਿੱਥੇ ਚਲੇ ਗਏ ਕਿ ਫਰੀ ਨਹੀਂ ਹੋਏ। Thank you ਜੀ, ਤੁਸੀਂ ਲਾਈਕ ਕੀਤਾ। ਕਿਵੇਂ ਹੋ ਤੁਸੀਂ? ਸਤਿ ਸ੍ਰੀ ਅਕਾਲ ਭੈਣ ਜੀ, ਕਿਵੇਂ ਹੋ ਤੁਸੀਂ? Thank you so much. ਕਿਵੇਂ ਹੋ? ਹੋਰ ਖਾਣਾ ਖੁਣਾ ਖਾ ਲਿਆ ਤੁਸੀਂ? ਘਰੇ ਕਿਵੇਂ ਸਾਰਾ ਪਰਿਵਾਰ, family? Thank you so much, ਤੁਸੀਂ ਲਾਈਵ ਵਿੱਚ ਆਏ, ਬਹੁਤ ਬਹੁਤ ਧੰਨਵਾਦ। ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਬਾਬਾ ਜੀ ਦੀ ਵੀਡੀਓ ਤੇ ਤੇ ਰੈਸਪੀਆਂ ਤੇ, ਬਹੁਤ ਬਹੁਤ ਧੰਨਵਾਦ। ਮੇਰੇ ਪਹਿਲੇ ਲਾਈਵ ਵਿੱਚ ਵੀ ਸਾਰਿਆਂ ਨੂੰ ਪਹਿਲਾਂ ਤੁਸੀਂ ਆਏ ਸੀ ਤੇ ਅੱਜ ਵੀ ਹੁਣ ਮੈਨੂੰ ਦਸ ਮਿੰਟ ਹੋ ਗਏ। ਜਿਹੜੇ ਰੋਜ਼ ਨਾਲ ਜੁੜਦੇ ਉਹ ਅੱਜ ਆਏ ਨਹੀਂ। I don't know, ਪਤਾ ਨਹੀਂ ਕੀ ਗੱਲ ਆ ਵੀ ਕੰਮ ਕੁੰਮ ਨਹੀਂ ਉਹਨਾਂ ਦਾ ਜੇ ਖਤਮ ਹੋਇਆ ਜਾਂ ਕੁਛ। ਤੇ ਅੱਜ ਵੀ ਤੁਸੀਂ ਪਹਿਲਾਂ ਆਏ ਹੋ, ਪਹਿਲਾਂ ਲਾਈਕ ਕੀਤੇ, thank you so ਮੱਚ ਭੈਣ ਜੀ। ਹੋਰ ਕਿੱਦਾਂ ਹੋ? ਮੌਸਮ ਕਿਵੇਂ ਆ? ਤੁਹਾਡੀਆਂ ਵੀਡੀਓ ਬਹੁਤ ਸੋਹਣੀਆਂ ਹੁੰਦੀਆਂ, ਸਿੰਗਿੰਗ ਬਹੁਤ ਸੋਹਣੀ ਕਰਦੇ ਹੋ ਤੁਸੀਂ। ਆਵਾਜ਼ ਬਹੁਤ ਸੋਹਣੀ ਆ ਤੁਹਾਡੀ। ਤੁਸੀਂ ਨਹੀਂ ਲਾਈਵ ਹੁੰਦੇ ਗੇ।
ਕੱਲ੍ਹ ਨੂੰ ਬੱਚਿਆਂ ਦੇ ਸਕੂਲ ਵੀ ਲੱਗ ਜਾਣੇ ਆ, ਹਨਾ। ਮੇਰੀ ਭਾਬੀ ਦੱਸਦੀ ਸੀਗੀ, ਕਹਿੰਦੀ ਕੱਲ੍ਹ ਨੂੰ ਸਕੂਲ ਲੱਗ ਜਾਣੇ। ਇੱਕ ਮੇਰੀ ਫਰੈਂਡ ਆ, ਇੱਥੇ ਨਾਲ ਹੀ ਘਰ ਆ ਉਹਨਾਂ ਦਾ, ਟੀਚਰ ਗੌਰਮੈਂਟ ਜੋਬ ਕਰਦੀ ਆ ਉਹ ਵੀ। ਉਹ ਵੀ ਕਹਿੰਦੀ ਸੀ ਕੱਲ੍ਹ ਨੂੰ ਲੱਗ ਜਾਣਾ ਸਕੂਲ। ਬੱਚੇ ਤੇ ਕਹਿੰਦੀ ਸ਼ਾਇਦ ਹੀ ਆਉਣਗੇ ਤੇ ਅਸੀਂ ਕੱਲ੍ਹ ਨੂੰ ਜਾਵਾਂਗੇ ਕਹਿੰਦੀ। ਇੱਕ ਉਹ ਹੈਗਾ ਖਰਾਬ ਵੀ ਮੀਨਸ, ਤੇ ਇੱਕ ਆਹ ਨੈੱਟ ਬਹੁਤ ਆਉਂਦੀ ਹੈ।
ਚਲੋ ਜੀ, thank you so ਮੱਚ ਆ। Thank you Paramjit ਭੈਣ ਜੀ, ਤੁਸੀਂ ਨਾਲ ਜੁੜੇ, ਲਾਈਕ ਕੀਤਾ, ਚੈਟ ਕੀਤੀ, ਸਤਿ ਸ੍ਰੀ ਅਕਾਲ ਬੁਲਾਈ ਤੇ ਬਹੁਤ ਚੰਗਾ ਲੱਗਿਆ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖਣ। ਤੇ ਕੱਲ੍ਹ ਨੂੰ ਮਿਲਾਂਗੇ ਆਪਾਂ ਮਾਰਨਿੰਗ 'ਚ ਨਵੀਂ ਵੀ ਰੈਸਪੀ ਦੇ ਨਾਲ, ਨਵੀਂ ਵੀਡੀਓ ਦੇ ਨਾਲ, ਤੇ ਰਾਤ ਨੂੰ ਆਪਾਂ ਲਾਈਵ ਵਿੱਚ ਮਿਲਾਂਗੇ। Thank you so much, bye bye, take care, good night, bye.